ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਉੱਪਰ ਸੈਕਟਰੀ ਹੈਲਥ, ਇਹ ਸਾਰੇ ਹੀ ਟੀਮ ਜਿਹੜੀ ਹੈ ਇਹਦੇ ਵਾਸਤੇ ਹੱਲ ਲਈ ਤਤਪਰ ਹੈਗੀ ਹੈ। ਉਹਨਾਂ ਦੀਆਂ ਡਾਇਰੈਕਸ਼ਨਸ ਕੱਲ੍ਹ ਸਰ ਨੇ, HM sir ਨੇ ਮੀਟਿੰਗ ਵੀ ਕੀਤੀ, ਜਿਹਦੇ ਵਿੱਚ ਕਿ ਡਿਪਟੀ ਕਮਿਸ਼ਨਰਸ ਸਾਰੇ ਜ਼ਿਲ੍ਹਿਆਂ ਦੇ, SSPs, civil surgeons ਸਾਰਿਆਂ ਦੇ ਨਾਲ ਮੀਟਿੰਗ ਕੀਤੀ ਹੈਗੀ ਹੈ। ਉਹਨਾਂ ਦੇ ਵਿੱਚ ਕੁਛ ਉਹਨਾਂ ਨੇ ਬਹੁਤ ਹਦਾਇਤਾਂ ਦਿੱਤੀਆਂ ਵਧੀਆ, ਜਿਹੜੀਆਂ ਕਿ ਇਸ ਪਰਪਜ਼ ਦੇ ਲਈ ਬਹੁਤ ਲਾਹੇਵੰਦ ਸਾਬਤ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਅਹਿਮ ਹੈਗੀ ਆ ਵੀ ਹਰ ਡਿਸਟ੍ਰਿਕਟ ਲੈਵਲ 'ਤੇ ਇੱਕ ਡਿਸਟ੍ਰਿਕਟ ਹੈਲਥ ਬੋਰਡ ਬਣਾਇਆ ਗਿਆ, ਜਿਹਦੀ ਕਿ ਪ੍ਰਧਾਨਗੀ, ਚੇਅਰਮੈਨਸ਼ਿਪ ਡਿਪਟੀ ਕਮਿਸ਼ਨਰ ਕੋਲ ਹੋਏਗੀ। ਉਸ ਦੇ ਅੰਡਰ ਸਿਵਲ ਸਰਜਨ ਦੀ ਆਪਣਾ SSPs ਅਤੇ ਹੋਰ ਵੱਖ ਵੱਖ ਮਹਿਕਮੇ ਨਾਲ, ਜਿੱਦਾਂ ਕਿ IMA ਦਾ ਵੀ ਪ੍ਰਧਾਨ ਹੈਗਾ, ਲੀਗਲ ਤੋਂ ਵੀ ਹੈ ਡਿਸਟ੍ਰਿਕਟ ਅਟੋਰਨੀ, ਅਤੇ ਸਾਰੇ ਹੀ ਜਿਹੜੇ ਬਣੇਗੀ। ਅਤੇ ਇਸ ਦੇ ਨਾਲ ਅਗਲਾ ਜਿਹੜਾ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਹਰ ਹਸਪੀਟਲ ਦੇ ਵਿੱਚ CCTV camera ਲੱਗੇ ਹੋਣੇ ਚਾਹੀਦੇ ਆ। ਜਿਹੜੇ ਬਲਾਈਂਡ ਸਪੋਟਸ ਹੈਗੇ ਨੇ, ਜਿੱਥੇ ਇਹੋ ਜਿਹੀ ਵਾਰਦਾਤ ਹੋਣ ਦਾ ਖਤਰਾ ਹੈਗਾ, ਉਹ ਕਵਰਡ ਹੋਣ ਸਾਰੇ CCTV ਕੈਮਰੇ ਨਾਲ। ਇਹਦੇ ਨਾਲ ਹੀ ਲਾਈਟਿੰਗ ਸਿਸਟਮ ਹੈ, ਜੋ ਰਾਤ ਨੂੰ ਹਨੇਰੇ ਵਾਲੇ ਪੁਆਇੰਟ, ਉਹ ਵੀ ਜਿਹੜੇ ਉੱਥੇ ਲਾਈਟਿੰਗ ਪ੍ਰੋਪਰ ਹੋਵੇ, ਤਾਂ ਕਿ ਜੇ ਕੋਈ ਇਹੋ ਜਿਹਾ ਬੰਦਾ ਕੋਈ ਐਂਟਰ ਕਰਦਾ ਹੈ, ਕੋਈ ਬਣਾਉਂਦਾ, ਤਾਂ ਉਹ ਫੜਿਆ ਜਾਵੇ। ਅਤੇ ਇਸ ਦੇ ਨਾਲ ਹੀ ਜਿੱਦਾਂ ਡਿਸਟ੍ਰਿਕਟ ਲੈਵਲ 'ਤੇ ਹਰ ਹਸਪੀਟਲ ਦੀ ਇੱਕ ਹਸਪੀਟਲ ਸਿਕਿਉਰਿਟੀ ਕਮੇਟੀ ਅਤੇ ਇੱਕ ਵਾਇਲੈਂਸ ਪ੍ਰੀਵੈਂਸ਼ਨ ਕਮੇਟੀ ਇਹ ਬਣਾਉਣੀ ਹੈਗੀ ਹੈ ਇਸ ਹਰ ਹਸਪੀਟਲ ਦੇ ਲੈਵਲ 'ਤੇ। ਡਿਸਪਲੇ ਬੋਰਡਸ ਦੀ ਹਦਾਇਤ ਹੋਈ ਹੈ ਵੀ ਜਿਹੜੇ 2008 ਦੇ ਵਿੱਚ ਇੱਕ ਐਕਟ ਬਣਾਇਆ ਸੀਗਾ ਇਸ ਪਰਪਜ਼ ਦੇ ਲਈ ਸਰਕਾਰ ਵੱਲੋਂ, ਉਸ ਦੇ ਵਿੱਚ ਜੋ ਸਮਾਧਾਨ ਹੈਗਾ ਵੀ ਜੋ ਇੱਦਾਂ ਦੀ ਕੋਈ ਗਤੀਵਿਧੀ ਕਰੇਗਾ, ਉਹਦੇ ਨਾਲ ਕੀ ਕੀ ਵਤੀਰਾ ਹੋ ਸਕਦਾ, ਉਹ ਸਾਰਾ ਕੁਛ ਆਪਾਂ ਬੋਰਡ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਹਰ ਹਸਪੀਟਲ ਦੇ ਜਿੱਥੇ ਪਬਲਿਕ ਪਲੇਸ ਹੈਗੀ ਹੈ, ਜਿੱਦਾਂ ਐਮਰਜੈਂਸੀ ਹੈ, ਮੇਨ OPD ਹੈ ਅਤੇ ਲੇਬਰ ਰੂਮ ਹੈ, ਉਹ ਜਿਹੜੇ ਪੁਆਇੰਟਸ ਨੇ ਉਹਨਾਂ 'ਤੇ ਅਸੀਂ ਇਹ ਬੋਰਡ ਲਗਵਾਵਾਂਗੇ। ਇੱਕ ਸਾਡੇ ਸਟਾਫ ਲਈ ਹਦਾਇਤ ਹੋਈ ਹੈ ਵੀ ਜਿੰਨੇ ਵੀ ਹਸਪੀਟਲ ਦੇ ਸਟਾਫ, ਭਾਵੇਂ ਉਹ ਡਾਕਟਰ ਹੈ, ਭਾਵੇਂ ਸਟਾਫ ਨਰਸ ਹੈ, ਭਾਵੇਂ ਲੈਬ ਟੈਕਨੀਸ਼ੀਅਨ ਹੈ, ਕੋਈ ਵੀ ਹੈਗਾ ਕਲਾਸ 4 ਤੱਕ, ਇਹ ਅਸੀਂ ID cards ਉਹਨਾਂ ਨੂੰ ਕਲਰ ਕੋਡਡ ID cards ਬਣਾ ਕੇ ਦੇਵਾਂਗੇ, ਜਿਨ੍ਹਾਂ ਤੋਂ ਕਿ ਕਲਰ ਤੋਂ ਪਤਾ ਲੱਗੇ ਵੀ ਇਹ ਡਾਕਟਰ ਆ ਜਾਂ ਇਹ ਸਟਾਫ ਨਰਸ ਆ। ਅਤੇ ਇੱਕ internal committee on sexual harassment ਇਹ ਬਣਾਉਣੀ ਹੈਗੀ ਹੈ ਹਰ ਹਸਪੀਟਲ ਦੇ ਵਿੱਚ, ਜਿੱਥੇ 10 ਤੋਂ ਵੱਧ ਬੰਦੇ ਕੰਮ ਕਰਦੇ ਆ, ਲੇਡੀਜ਼ ਕੰਮ ਕਰਦੀਆਂ, ਉਹਨਾਂ ਦੇ ਵਿੱਚੋਂ ਇਹ ਪੰਜ ਮੈਂਬਰੀ ਕਮੇਟੀ ਹੋਏਗੀ ਹਰ ਹਸਪੀਟਲ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਪੰਜਾਂ ਦੇ ਵਿੱਚੋਂ ਤਿੰਨ ਜਿਹੜੇ ਆ ਫੀਮੇਲ ਸਟਾਫ, ਫੀਮੇਲ ਮੈਂਬਰਸ ਹੋਣਗੇ। ਅਤੇ ਇਹਦੇ ਵਿੱਚ ਇਹ ਸਾਰਾ ਹੋਏਗਾ। ਬਾਕੀ ਐਸਐਸਪੀ ਸਾਹਿਬ ਵੱਲੋਂ ਸਾਨੂੰ ਸਹਿਯੋਗ ਮਿਲਿਆ ਕਿ ਉਹ ਆਪਣੇ ਡਿਪਾਰਟਮੈਂਟ ਵੱਲੋਂ ਇੱਕ ਜਿਹੜੇ ਹੋਮ ਗਾਰਡਸ ਜਾਂ ਕੋਈ ਹੋਰ ਜੋ ਵੀ ਅਵੇਲੇਬਲ ਹੋਏਗਾ, ਉਹ ਉਹਨਾਂ ਦੀ ਦੇਖ ਰੇਖ ਦੇ ਵਿੱਚ ਹਸਪੀਟਲ ਦੀ ਵਰਕਿੰਗ ਹੋਏਗੀ। ਦਿਨੇ ਤੇ ਰਾਤ ਇਹ ਜਿਹੜੇ ਆ 24 ਘੰਟੇ ਸਾਨੂੰ ਅਵੇਲੇਬਲ ਹੋਣਗੇ ਤੇ ਇੱਕ ਨੰਬਰ 112 ਇਹ ਡਿਸਪਲੇਡ ਹੋਏਗਾ ਤੇ ਜਿੱਥੋਂ ਕਿਤੋਂ ਇੱਦਾਂ ਦੀ ਡਿਸਟਰੈਸ ਕਾਲ ਕੋਈ ਕਰੇਗਾ ਤੇ 112 ਤੇ ਕਾਲ ਕਰਨੀ ਹੈ ਤੇ ਉਦੋਂ ਇਮੀਡੀਏਟਲੀ ਜਿਹੜੀ ਆ ਜੋ ਵੀ ਕੰਸਰਨਡ ਹੈਗੇ ਨੇ, ਆਫੀਸਰਸ ਹੈਗੇ ਨੇ, ਉਹਨਾਂ ਦੇ ਨੋਟਿਸ ਵਿੱਚ ਆ ਜਾਏਗਾ ਤੇ ਉਹ ਇਮੀਡੀਏਟਲੀ ਐਕਟ ਕਰਨਗੇ। ਤੇ ਜਿੰਨੇ ਸਾਡੇ ਹਸਪੀਟਲਸ ਹੈਗੇ ਨੇ ਰੋਪੜ ਡਿਸਟ੍ਰਿਕਟ ਦੇ, ਇਹ ਸਾਰਿਆਂ ਦੀ mapping near by police station ਜਾਂ ਚੌਂਕੀਆਂ ਦੇ ਨਾਲ ਹੋ ਜਾਏਗੀ। ਇਹ ਐਸਐਸਪੀ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।